ਵਾਂਗ ਸਮੇਂ ਦੇ ਮਾਲਕ ਨੀਵੀਂ ਪਾ ਕੇ ਬੈਠੇ ਨੇ। ਤੇ ਥੋੜ੍ਹੇ ਸਮੇਂ ਬਾਅਦ ਮਹਾਰਾਜ ਉੱਚੀ ਬਾਂਹ ਖੜ੍ਹੀ ਕਰਕੇ ਕਹਿੰਦੇ, "ਓ ਇਹਨੂੰ ਲੰਘ ਲੈਣ ਦਿਓ, ਇਹਨੂੰ ਲੰਘ ਲੈਣ ਦਿਓ।" ਤੇ ਸੰਤ ਗੋਪਾਲ ਸਿੰਘ ਹੋਣੀਂ ਕਹਿੰਦੇ, "ਮਹਾਰਾਜ ਜੀ, ਕੀ ਗੱਲ ਹੋਈ? ਸੰਗਤ ਤੇ ਸਾਰੀ ਮੱਥਾ ਟੇਕ ਕੇ ਜਾਈ ਜਾ ਰਹੀ ਆਪਣੇ ਧਿਆਨ।" ਮਹਾਰਾਜ ਫੇਰ ਉੱਚੀ ਬਾਂਹ ਖੜ੍ਹੀ ਕਰਕੇ ਕਹਿੰਦੇ, "ਇਹਨੂੰ ਲੰਘ ਲੈਣ ਦਿਓ।" ਉਹ ਜਦੋਂ ਤੀਸਰੀ ਵਾਰੀ ਆਵਾਜ਼ ਮਹਾਰਾਜ ਕਿਲੇ ਵਾਲਿਆਂ ਨੇ ਦਿੱਤੀ, ਸੰਤ ਮਹਾਰਾਜ ਨੂੰ ਦੱਸਣਾ ਹੀ ਪੈ ਗਿਆ। ਜਿਹੜੇ ਲਾਗੇ ਸ਼ਰੀਕ ਸਨ, ਉਹ ਕਹਿੰਦੇ, "ਮਹਾਰਾਜ ਜੀ, ਕੀ ਗੱਲ? ਸੰਗਤ ਤੇ ਸਾਰੀ ਮੱਥਾ ਟੇਕ ਰਹੀ ਆਪ ਜੀ ਨੂੰ।" ਤੇ ਸਾਧ ਸੰਗਤ ਜੀ, ਜਦੋਂ ਸੰਗਤਾਂ ਮੱਥਾ ਟੇਕ ਰਹੀਆਂ ਸੀ, ਮਹਾਰਾਜ ਨੇ ਜਦੋਂ ਤੀਜੀ ਵਾਰੀ ਬਾਂਹ ਖੜ੍ਹੀ ਕਰਕੇ ਕਿਹਾ ਨਾ, "ਇਹਨੂੰ ਲੰਘ ਲੈਣ ਦਿਓ," ਤੇ ਸੰਤ ਗੋਪਾਲ ਸਿੰਘ ਹੋਣੀਂ ਕਹਿੰਦੇ ਨੇ, "ਮਹਾਰਾਜ ਜੀ, ਕੀ ਗੱਲ ਹੋ ਗਈ? ਆਪ ਜੀ ਬਾਂਹ ਖੜ੍ਹੀ ਕਰਕੇ ਇੰਨੀ ਗੱਲ ਕਹਿ ਰਹੇ ਹੋ, ਗੱਲ ਕੀ ਹੈ?" ਤੇ ਮਹਾਰਾਜ ਕਿਲੇ ਵਾਲੇ ਵੇਖੋ ਸਮੇਂ ਦੇ ਮਾਲਕ ਕੀ ਕਹਿੰਦੇ ਨੇ, ਕਹਿੰਦੇ, ਇੱਕ ਪਿਆਰੀ ਸਾਡੀ ਭਗਤਣੀ, ਇਸ ਦਰ ਦੀ ਦੀਵਾਨੀ ਮਸਤਾਨੀ, ਉਹ ਦਰਗਾਹ ਦੇ ਵਿੱਚ ਚਲ ਗਈ ਹੈ ਤੇ ਹੁਣ ਉਹਨੂੰ ਉੱਥੇ ਰੋਕਿਆ ਹੋਇਆ ਹੈ। ਉਹਦੇ ਕੋਲ ਸਿਮਰਨਾ ਨਹੀਂ ਹੈਗਾ ਤੇ ਉੱਥੇ ਪੁੱਛ ਗਿੱਛ ਹੋ ਰਹੀ ਹੈ। ਤੇ ਅਸੀਂ ਤਾਂ ਕਰਕੇ ਉੱਥੇ ਵਾਚਨ ਦੇ ਰਹੇ ਹਾਂ ਕਿ ਇਹਨੂੰ ਲੰਘ ਲੈਣ ਦਿਓ, ਇਹ ਸਾਡੀ ਹੈ। ਵੇਖੋ, ਐਸੇ ਗੁਰੂ ਸਾਨੂੰ ਮਿਲੇ ਨੇ, ਦਰਗਾਹ ਦੇ ਵਿੱਚ ਵੀ ਵਕੀਲ ਬਣਨਗੇ। ਕਿਲੇ ਵਾਲਿਆ ਤੇਰੇ ਬਾਝੋਂ ਦਰਗਾਹ ਵਿੱਚ ਕੌਣ ਵਕੀਲ ਬਣੇ।